ਪੰਜਾਬ ਵਿੱਚ ਵੱਖ-ਵੱਖ ਅਹੁਦਿਆਂ ਤੇ ਗੈਰ ਪੰਜਾਬੀਆਂ ਦੀ ਨਿਯੁਕਤੀ ਬਾਰੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪੰਜਾਬ ਸਰਕਾਰ ਦੀ ਨਿਖੇਧੀ ਕੀਤੀ ਹੈ। ਉਹਨਾਂ ਕਿਹਾ ਕਿ ਸੂਬਾ ਸਰਕਾਰ ਪੰਜਾਬ ਦੇ ਹੱਕਾਂ ਉੱਤੇ ਡਾਕਾ ਮਾਰ ਰਹੀ ਹੈ।
ਮੇਰੇ ਪੰਜਾਬੀ ਭਰਾਵੋ, ਜਾਗ ਪੋ, ਜਾਗ ਪੋ, ਉੱਠ ਖੜੋ। ਸਭ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਇਹੀ ਆਮ ਆਦਮੀ ਪਾਰਟੀ ਨੇ ਜਦੋਂ ਨੈਸ਼ਨਲ ਪਾਰਟੀ ਬਣਾਉਣ 'ਚ ਆ ਸੰਜੇ ਸਿੰਘ ਰੋਜ਼ ਉਰੇ ਫਿਰਦਾ ਹੁੰਦਾ ਸੀ ਤੁਹਾਡੇ ਕੋਲ, ਆ ਦੁਰਗੇਸ਼ ਪਾਠਕ ਤੁਹਾਡੇ ਕੋਲ ਫਿਰਦਾ ਹੁੰਦਾ ਸੀ, ਆ ਰਾਘਵ ਚੱਢਾ ਤੁਹਾਡੇ ਕੋਲ ਫਿਰਦਾ ਹੁੰਦਾ ਸੀ। ਅੱਜ ਸਭ ਦੇ ਢਿੱਡ ਭਰੇ ਆ ਤੇ ਨੈਸ਼ਨਲ ਪਾਰਟੀ ਉਦੋਂ ਬਣਾ ਗਏ ਸੀ ਦਿੱਲੀ 'ਚ, ਤਾਂ ਇਹਨਾਂ ਦੇ ਕਦੇ ਹੱਥ ਲੱਗਿਆ ਨਹੀਂ ਸੀ ਕੁਛ। ਪੰਜਾਬ ਤੋਂ ਲੁੱਟ ਕੇ ਪਾਰਟੀ ਬਣਾਈ ਸੀ ਇਹਨਾਂ ਨੇ। ਹੁਣ ਉਹ ਅੱਗੇ ਜਿਹੜੇ ਤਿੰਨ ਨੇ, ਜਿਹੜੇ ਜੇਲ੍ਹ ਚੋਂ ਆਏ ਆ, ਜਿਹੜੇ ਕੈਦੀ ਨੇ ਤਿੰਨ, ਜਿਨ੍ਹਾਂ ਤੇ ਮੈਂ ਸਮਝਦਾ ਕਿਸੇ ਵੇਲੇ ਪਿਕਚਰਾਂ ਬਣਨਗੀਆਂ, ਕੈਦੀ ਨੰਬਰ ਇੱਕ, ਦੋ, ਤਿੰਨ, ਤਿੰਨੋਂ ਇਸ ਵੇਲੇ ਪੰਜਾਬ ਦੇ ਵਿੱਚ ਫਿਰ ਰਹੇ ਆ। ਸਭ ਤੋਂ ਵੱਡਾ ਬੌਕਰ ਜਿਵੇਂ ਕਹਿੰਦੇ ਹੁੰਦੇ ਆ, ਝਾੜੂ ਵਾਲਾ ਕੇਜਰੀਵਾਲ, ਸਿਸੋਦੀਆ, ਸਤਿੰਦਰ ਜੈਨ ਤੇ ਅੱਗੇ ਇਹਨਾਂ ਦੇ ਜਿਹੜੇ ਲੁਟੇਰਿਆਂ ਦਾ ਜਿਹੜਾ ਉਹ ਕਹਿੰਦੇ ਨਾ ਅਲੀ ਬਾਬਾ ਚਾਲੀ ਚੋਰ। ਮੈਂ ਰੋਜ਼ ਆ ਜਿਹੜੀ ਲੇਡੀ ਲਾਈ ਆ ਇਹਨਾਂ ਨੇ, ਇਹ ਰੋਜ਼ ਇੱਥੇ ਪੰਜਾਬ ਨੂੰ ਭੰਡਦੀ ਸੀ, ਰੋਜ਼ ਪੰਜਾਬ ਨੂੰ ਭੰਡਦੀ ਸੀ ਵੀ ਇਹ ਪੋਲਿਊਸ਼ਨ ਜਿਹੜਾ ਪੰਜਾਬ ਦਾ ਨਾ, ਇਹ ਚੋਕ ਕਰ ਰਹੇ ਆ, ਦਿੱਲੀ ਵਾਲਿਆਂ ਦਾ ਸਾਹ ਬੰਦ ਕਰ ਰਿਹਾ। ਇਹ ਜਿਹੜੀ ਪੋਲਿਊਸ਼ਨ ਦੀ ਗੱਲ ਕਰਦੀ ਸੀ ਵੀ ਪੰਜਾਬ ਦਾ ਪੋਲਿਊਸ਼ਨ ਦਿੱਲੀ ਨੂੰ ਮਾਰ ਰਿਹਾ, ਅੱਜ ਉਹ ਪੋਲਿਊਸ਼ਨ ਬੋਰਡ ਦੀ ਚੇਅਰਮੈਨ ਲਾਤੀ। ਅੱਜ ਉਹ ਫੈਸਲਾ ਕਰੂਗੀ ਵੀ ਪੰਜਾਬ ਦੇ ਵਿੱਚ ਕਿਸਾਨ ਪਰਾਲੀ ਨੂੰ ਸਾੜ ਸਕੂਗਾ, ਅੱਗ ਲਾ ਸਕੂਗਾ। ਅੱਜ ਉਹ ਫੈਸਲਾ ਕਰੂਗੀ ਬੁੱਢਾ ਦਰਿਆ ਕਿਸ ਤਰੀਕੇ ਨਾਲ ਸਾਫ਼ ਹੋਊਗਾ ਜਾਂ ਉਹਦੇ ਵਿੱਚ ਕਿਹੜੀ ਫੈਕਟਰੀ ਆ ਪਾਣੀ ਪਾ ਉਹ ਆਪਣਾ ਗੰਦ ਛੱਡ ਸਕਦੀ ਹੈ ਜਿਹੜਾ ਨਹੀਂ ਛੱਡ ਸਕਦੀ। ਅੱਜ ਕਿਸ ਤਰੀਕੇ ਨਾਲ ਸਾਹ ਲਵਾਂਗੇ ਆਪਾਂ ਪੰਜਾਬ 'ਚ, ਇਹ ਫੈਸਲਾ ਕਰੋ ਦਿੱਲੀੋਂ ਆ ਕੇ ਇਹਨਾਂ ਦੀ।